ਲੋ ਜੀ, ਸਿਨੇਮਾ ਦੇ ਪ੍ਰੇਮੀਆਂ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਆ ਰਹੀ ਹੈ ਕਿ 1975 ਦੀ ਸੁਪਰ ਡੁਪਰ ਹਿੱਟ ਸ਼ੋਲੇ ਫਿਲਮ ਇੱਕ ਵਾਰੀ ਫੇਰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ। ਸ਼ੋਲੇ ਫਿਲਮ ਦਾ 4K version ਤਿਆਰ ਕੀਤਾ ਜਾ ਰਿਹਾ ਹੈ ਤੇ ਨਾਮ ਰੱਖਿਆ ਜੀ ਸ਼ੋਲੇ ਦਾ ਫਾਈਨਲ ਕੱਟ। ਇਹ ਸਿਨੇਮਾ ਘਰਾਂ ਵਿੱਚ ਵਾਪਸ ਆ ਰਹੀ ਹੈ ਤੇ 50 ਸਾਲਾਂ ਬਾਅਦ ਪਹਿਲੀ ਵਾਰ ਇਹਦਾ ਜਿਹੜਾ ਅਨਕੱਟ ਵਰਜਨ ਰਿਲੀਜ਼ ਕੀਤਾ ਜਾ ਰਿਹਾ ਹੈ। ਇਹ ਫਿਲਮ 12 ਦਸੰਬਰ 2025 ਨੂੰ ਪੂਰੇ ਦੇਸ਼ ਵਿੱਚ ਰਿਲੀਜ਼ ਹੋਏਗੀ ਤੇ ਸ਼ੋਲੇ ਫਿਲਮ ਦੇ 50ਵੇਂ ਵਰ੍ਹੇਗੰਢ ਦੇ ਉੱਪਰ ਇਸ ਨੂੰ 1500 ਸਿਨੇਮਾ ਘਰਾਂ ਵਿੱਚ ਰਿਲੀਜ਼ ਕੀਤਾ ਜਾ ਰਿਹਾ ਹੈ। 1975 ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ ਸੀ, ਪਰ ਭਾਰਤ ਵਿੱਚ ਐਮਰਜੈਂਸੀ ਦਾ ਦੌਰ ਚੱਲ ਰਿਹਾ ਸੀਗਾ ਤੇ ਇਸੇ ਕਾਰਨ ਸੈਂਸਰ ਦੀਆਂ ਕੁਝ ਮਜਬੂਰੀਆਂ ਕਰਕੇ ਇਸ ਫਿਲਮ ਨੂੰ ਬਹੁਤ ਕੱਟ ਵੱਢ ਕੇ ਪੇਸ਼ ਕੀਤਾ ਗਿਆ ਸੀਗਾ ਤੇ ਹੁਣ ਇਹਦਾ ਜਿਹੜਾ ਪੂਰਾ ਅਨਕੱਟ ਵਰਜਨ ਦੇਖਣ ਨੂੰ ਮਿਲੇਗਾ। ਬੇਸ਼ੱਕ ਇਸ ਫਿਲਮ ਦੇ ਕਈ ਕਲਾਕਾਰ ਸਾਨੂੰ ਅਲਵਿਦਾ ਕਹਿ ਗਏ ਨੇ। ਸਵਰਗੀ ਸੰਜੀਵ ਕੁਮਾਰ ਸਾਹਿਬ, ਅਮਜਦ ਖਾਨ ਸਾਹਿਬ, ਜਗਦੀਪ, ਅਸਰਾਨੀ ਅਤੇ ਹੋਰ ਕਈ ਸਹਿਯੋਗੀ ਕਲਾਕਾਰ ਸਾਨੂੰ ਅਲਵਿਦਾ ਕਹਿ ਗਏ ਨੇ। ਅਮਜਦ ਖਾਨ ਦੇ ਦਮਦਾਰ ਡਾਇਲੋਗ, ਅਮਿਤਾਭ ਬੱਚਨ ਅਤੇ ਧਰਮਿੰਦਰ ਦੀ ਯਾਰੀ, ਹੇਮਾ ਮਾਲਿਨੀ ਦੀ ਧੰਨੋ ਦੇ ਨਾਲ ਭੱਜ ਦੌੜ, ਜੈ ਭਾਦੜੀ ਦੀ ਦਮਦਾਰ ਅਦਾਕਾਰੀ, ਇਹ ਸਾਰਾ ਕੁਝ ਦੇਖਣ ਨੂੰ ਮਿਲੇਗੀ। ਸੁਪਰ ਡੁਪਰ ਹਿੱਟ ਗਾਣੇ ਸੁਣਨ ਨੂੰ ਮਿਲਣਗੇ, "ਯੇ ਦੋਸਤੀ ਹਮ ਨਹੀਂ ਛੋੜੇਂਗੇ।" ਬਿਲਕੁਲ ਜੀ, ਇਹੋ ਜਿਹੇ ਗਾਣੇ ਫਿਰ ਦੁਬਾਰਾ ਸੁਣਾਂਗੇ। ਅਸੀਂ ਸਾਰੀ ਟੀਮ ਨੂੰ ਆਲ ਦਾ ਬੈਸਟ ਕਹਿੰਦੇ ਹਾਂ ਤੇ ਸ਼ੋਲੇ ਦਾ ਫਾਈਨਲ ਕੱਟ ਫਿਲਮ ਦੁਬਾਰਾ ਰਿਲੀਜ਼ ਹੋ ਰਹੀ ਆ ਤੇ ਇਸ ਫਿਲਮ ਦਾ ਜਿਹੜਾ ਕਹਿੰਦੇ ਐਂਡ ਜਿਹੜਾ ਉਦੋਂ ਮੌਕੇ ਤੇ ਕੱਟਣਾ ਪਿਆ ਸੀਗਾ, ਉਹ ਦੁਬਾਰਾ ਦਿਖਾਇਆ ਜਾਏਗਾ। ਸਾਰੀ ਟੀਮ ਨੂੰ ਆਲ ਦਾ ਬੈਸਟ। ਆਓ ਅਸੀਂ ਇਸ ਫਿਲਮ ਦੀ ਗੋਲਡਨ ਜੁਬਲੀ ਐਨੀਵਰਸਰੀ ਦੇ ਉੱਪਰ ਇਹਨੂੰ ਸਿਨੇਮਾ ਘਰਾਂ ਵਿੱਚ ਦੇਖ ਕੇ ਹੋਰ ਯਾਦਗਾਰੀ ਬਣਾਈਏ। All the best.